ਦੀਨਾਨਾਥ ਗੁਰੂ ਜੀ, ਅਸਾਂ ਕਥਾ ਵਿੱਚ ਸੁਣਿਆ ਹੈ ਕਿ ਸਤੀ ਆਪਣੇ ਪਤੀ ਸਾਥ ਹਜ਼ਾਰ ਬਰਸ ਸੁਰਗ ਭੋਗਦੀ ਹੈ। ਹੁਣ ਆਪ ਨੇ ਕਿਸ ਤਰ੍ਹਾਂ ਆਗਿਆ ਦੇਈ ਹੈ? ਗੁਰਾਂ ਹੁਕਮ ਕੀਤਾ, ਜੋ ਸਿੱਖ ਸਿੱਖਣੀ ਦੋਨੋਂ ਅਸਾਡਾ ਮੰਤਰ ਪੜ੍ਹਨਗੇ ਅਰ ਖੰਡੇ ਦਾ ਅੰਮ੍ਰਿਤ ਛਕਣਗੇ, ਉਹ ਮਾਤ ਲੋਕ, ਸਵਰਗ ਲੋਕ, ਫਿਰ ਬੈਕੁੰਠ ਲੋਕ ਵਿਖੇ ਸੁੱਖ ਭੋਗਣਗੇ, ਆਪਣੇ ਪਿੱਤਰਾਂ ਕਾ ਉਧਾਰ ਕਰਨਗੇ। ਜਿਹੜੀ ਸਿੱਖਣੀ ਖੰਡੇ ਦਾ ਅੰਮ੍ਰਿਤ ਨਾ ਛਕੇਗੀ, ਉਹ ਸਿੱਖਾਂ ਨਾਲੋਂ ਅਕਾਲ ਪੁਰਖ ਦੀ ਦਰਗਾਹੇ ਵਿਛੜ ਜਾਏਗੀ। ਸੁੰਨਤ ਜਨੇਊ ਨਹੀਂ ਅਰ ਨਿਗੁਰੀ ਰੱਖਦੇ ਹਨ ਤਾਂ ਗਤੀ ਨਹੀਂ ਹੁੰਦੀ। ਗੁਰਾਂ ਬਚਨ ਕੀਤਾ, ਸਿੰਘ ਧਰਮ ਮੈਂ ਖੰਡੇ ਕਾ ਅੰਮ੍ਰਿਤ ਹੀ ਸੰਸਕਾਰ ਗੁਰੂ ਹੈ। ਹਿੰਦੂ ਤੁਰਕ ਦੋਨੋਂ ਇਸਤਰੀ ਕੋ ਸੰਸਕਾਰ ਨਹੀਂ ਕਰਦੇ। ਸਿੰਘ ਪ੍ਰਸੰਨ ਹੋਏ।